ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ ਸ਼ਲੋਕ ਪੰਜਵਾਂ। ਦੇਨਹਾਰ ਪ੍ਰਭ ਛੋਡ ਕੇ ਲਾਗੇ ਆਨ ਸੁਆਏ, ਨਾਨਕ ਕੋ ਨ ਸਿਝਈ ਬਿਨ ਨਾਵੇਂ ਪਤ ਜਾਏ। ਇਹ ਪੰਜਵੇਂ ਸ਼ਲੋਕ ਸਤਿਗੁਰੂ ਆਪਾਂ ਨੂੰ ਕੀ ਸਮਝਾ ਰਹੇ ਨੇ? ਚੌਥੇ 'ਚ ਆਪਾਂ ਕੀਤਾ ਸੀ ਨਿਰਗੁਣਿਆਰੇ ਆਣਿਆ, ਗੁਣ ਕੋਈ ਨਹੀਂ ਸਾਡੇ 'ਚ, ਤਈਓ ਤਾਂ ਸਾਨੂੰ ਸਮਝ ਨਹੀਂ ਆਉਂਦੀ ਪ੍ਰਭ ਹੈ ਕੀ। ਮਾਨਕ ਕੀ ਟੇਕ ਬਿਰਥੀ ਜਾਣ, ਦੇਵਨ ਕੋ ਏਕੇ ਭਗਵਾਨ। ਕਿੰਨਾ ਆਪਣੇ ਕੋ ਉਪਦੇਸ਼ ਪਏ ਨੇ, ਕਿੰਨੀ ਵਾਰ ਸਤਿਗੁਰ ਸਮਝਾਉਂਦੇ ਆਪਾਂ ਨੂੰ। ਊਡੇ ਊਡ ਆਵੇ ਸੈ ਕੋਛਾਂ ਤਿਸ ਪਾਛੇ ਬਚਰੇ ਸਰਿਆ ਤਿਨ ਕਵਣ ਖਲਾਵੇ ਕਵਣ ਚੁਗਾਵੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਜਪਜੀ ਸਾਹਿਬ ਹੀ ਰੋਜ਼ ਪੜ੍ਹਦੇ ਹਾਂ। ਸਤਿਗੁਰ ਸਮਝਾਉਂਦੇ ਨੇ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹੀ ਤਾਂ ਦੇਣਹਾਰ ਹੈ ਭਾਈ, ਉਹਨੂੰ ਤਾਂ ਭੁੱਲ ਗਏ ਅਸੀਂ। ਕਿਉਂ ਭੁੱਲ ਗਏ? ਮਾਇਆਧਾਰੀ ਹੋ ਗਏ। ਜਦ ਦੇ ਅਸੀਂ ਕਾਲਪਨਿਕ ਯੁੱਗ ਦੇ ਵਿੱਚ ਆਏ ਹਾਂ, ਲੋਕ ਇਹਨੂੰ ਬੜੇ ਤਰੀਕਿਆਂ ਨਾਲ ਕਹਿੰਦੇ ਨੇ ਕਲਯੁੱਗ ਹੈ ਭਾਈ ਫਲਾਨਾ। ਉਹ ਕਲਯੁੱਗ ਨਹੀਂ, ਕਾਲਪਨਿਕ ਯੁੱਗ। ਯੁੱਗ ਹੁੰਦਾ ਸਮਾਂ। ਸਾਡੇ ਅੰਦਰ ਕਲਪਨਾ ਵੱਧਦੀ ਜਾ ਰਹੀ ਹੈ, ਇੱਛਾ ਵੱਧਦੀਆਂ ਜਾ ਰਹੀਆਂ ਨੇ, ਉਹੀ ਤਾਂ ਕਾਲ ਹੈ ਫਿਰ। ਜਦ ਦੇ ਅਸੀਂ ਮਾਤ ਲੋਕ ਦੇ ਵਿੱਚੋਂ ਜਨਮ ਲੈ ਕੇ ਬਾਹਰ ਆ ਗਏ, ਕਾਲਪਨਿਕ ਯੁੱਗ 'ਚ ਕਲਪਨਾ ਸ਼ੁਰੂ ਹੋ ਗਈ। ਜਨਮ ਸਾਰ ਹੀ ਕਲਪਨਾ ਸ਼ੁਰੂ ਹੁੰਦੀ ਹੈ। ਬੱਚਾ ਰੋਂਦਾ ਹੁਕਮ ਨਾਲ ਟੁੱਟ ਕੇ, ਜਦ ਤੱਕ ਹੁਕਮ ਨਾਲ ਜੁੜੇ ਰਹੇ ਨੇ ਕਲਪਨਾ ਨਹੀਂ ਆਉਂਦੀ, ਉੱਥੇ ਨੇੜੇ ਵੀ ਨਹੀਂ ਆਉਂਦੀ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਅੰਤੇ ਮਿਲੇ ਗੋਪਾਲ। ਗੋਪਾਲ ਦੇ ਕੋਲੇ ਕਲਪਨਾ ਕਿੱਥੇ ਆ? ਜਦੋਂ ਟੁੱਟਦੇ ਆ ਹੁਕਮ ਨਾਲੋਂ ਆਪਾਂ, ਉਦੋਂ ਹੀ ਸ਼ੁਰੂ ਹੋ ਜਾਂਦੀ ਆ ਭਾਈ ਇਹ। ਆਪਾਂ ਕਿਉਂ ਟੁੱਟੇ ਹੋਏ ਹਾਂ ਹੁਣ, ਕਿਉਂ ਨਹੀਂ ਜੁੜ ਸਕਦੇ? ਚਿੰਤਾ ਅੰਦਰ ਬਣੀ ਰਹਿੰਦੀ ਹੈ। 10 ਵਸਤੂ ਲੈ ਪਾਛੇ ਪਾਵੇ, ਆਪਾਂ ਪਹਿਲੇ ਪਦੇ ਦਾ ਲੈ ਲੈਂਦੇ ਹਾਂ। ਏਕ ਬਸਤ ਕਰਨ ਵਿਖੋਟ ਗਵਾਵੇ। 10 ਦੇ ਦਿੰਦਾ ਪਰਮੇਸ਼ਰ, ਅਸੀਂ ਖੁਸ਼ ਹੋ ਜਾਂਦੇ ਹਾਂ। ਇੱਕ ਵੀ ਲੈ ਲੈਂਦਾ ਵਿੱਚੋਂ ਜਿਹਦੇ ਮਨ ਗੁੱਸਾ ਕਰ ਜਾਂਦਾ। ਤੋ ਮੂੜਾ ਮਨ ਕਹਾਂ ਕਰੇ। ਜਿਸ ਠਾਕੁਰ ਸਿਉ ਨਹੀਂ ਚਾਰਾ, ਤਾਂ ਕੋ ਕੀਜੇ ਸਦਾ ਨਮਸਕਾਰਾ। ਨਮਸਕਾਰ ਜਿਹਦੇ ਅੱਗੇ ਜ਼ੋਰ ਨਾ ਚੱਲੇ, ਚਾਰਾ ਨਾ ਚੱਲੇ, ਨੀਵਾਂ ਰਹਿਣਾ ਚਾਹੀਦਾ ਭਾਈ। ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਪਰ ਆਪਾਂ ਤਾਂ ਨਹੀਂ ਹਟਦੇ, ਆਪਾਂ ਤਾਂ ਹੁਕਮ ਦਾ ਵਿਰੋਧ ਕਰਦੇ ਹਾਂ। ਸਤਿਗੁਰ ਸਮਝਾਉਂਦੇ ਨੇ ਆਸਾ ਦੀ ਵਾਰ 'ਚ, ਕੀ ਸਮਝਾਉਂਦੇ ਨੇ? ਵਦੀ ਸੁ ਵਜਗ ਨਾਨਕਾ ਸੱਚਾ ਵੇਖੇ ਸੋਏ, ਸਭਨੇ ਸਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਹੁੰਦਾ ਤਾਂ ਉਹੀ ਹੈ ਜੋ ਕਰਤਾ ਕਰੇ, ਪਰ ਸਾਲਾਂ ਮਾਰ ਕੇ ਬੜੇ ਬੜੇ ਚਲੇ ਜਾਂਦੇ ਆ। ਝੂਠ ਹੈ ਭਾਈ ਸਭ ਕੁਛ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇਹਦੇ ਨਾਲ ਜੁੜ ਗਏ ਅਸੀਂ ਭਾਈ। ਤਾਂ ਦੇਣਹਾਰ, ਦੇਣਹਾਰ ਕਿਹੜਾ ਅੱਖਾਂ ਨਾਲ ਦੀਂਦਾ ਭਾਈ? ਉਹ ਸਾਡੀ ਮਨਬੁੱਧੀ ਦਾ ਵਿਸ਼ਾ ਹੀ ਨਹੀਂ ਹੈਗਾ। ਅੱਗੇ ਸਤਿਗੁਰ ਸਮਝਾਉਂਦੇ ਨੇ, ਤਾਂ ਕੋ ਕੀਜੇ ਸਦਾ ਨਮਸਕਾਰ, ਜਾ ਕੇ ਮਨ ਲਾਗਾ ਪ੍ਰਭੂ ਮੀਠਾ, ਸਰਬ ਸੁਖ ਤਾਹੂ ਮਨ ਬੂਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨੀ ਪਾਇਆ।
ਇਹ ਆਪਾਂ ਪ੍ਰਾਪਤੀ ਕਰਨੀ ਹੈ, ਹੁਕਮ ਨੂੰ ਮੰਨਣਾ। ਹੁਕਮ ਮੰਨਿਆ ਹੋਈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪੈਸੀ। ਫਿਰ ਆਪਾਂ ਸੰਤ ਲੋਕ ਪਹੁੰਚਾਂਗੇ, ਉਹਦੇ ਦਰ 'ਤੇ ਪਹੁੰਚਾਂਗੇ, ਅੰਤਰਾਤਮਾ ਦੀ ਆਵਾਜ਼ ਨਾਲ ਆਪਣਾ ਫੇਰ ਮਿਲਾਪ ਹੋਊਗਾ। ਆਪਾਂ ਰਹਿਰਾਸ ਵੀ ਰੋਜ਼ ਪੜ੍ਹਦੇ ਹਾਂ, ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਸੰਤ ਲੋਕ ਪਹੁੰਚਣਾ ਧਿਆਨ ਕਰਕੇ। ਇੱਥੇ ਭਾਲੀ ਜਾਂਦੇ ਆਪਾਂ ਸਾਰਾ ਕੁਛ ਹੀ ਸੰਤ ਲੋਕ ਹੈ, ਇਹ ਤਾਂ ਮ੍ਰਿਤ ਲੋਕ ਹੈ। ਮ੍ਰਿਤ ਲੋਕ 'ਚ ਭਾਲੀ ਜਾਂਦੇ ਹਾਂ ਅਸੀਂ ਭਾਈ। ਮਰਨ ਲਿਖਾਏ ਮੰਡਲ ਮੇ ਆਏ। ਇੱਥੋਂ ਤਾਂ ਮੁਕਤੀ ਲੈ ਕੇ ਆਪਦੇ ਵਾਪਸ ਘਰ ਜਾਣਾ ਸੀਗਾ, ਇੱਥੇ ਸਾਰਾ ਕੁਛ ਭਾਲੀ ਜਾਂਦੇ, ਸੱਚਖੰਡ ਵੀ ਇੱਥੇ ਬਣਾਈ ਬੈਠੇ ਹਾਂ, ਸਾਰਾ ਕੁਛ ਇੱਥੇ ਬਣਾ ਲਿਆ। ਉਹ ਨਹੀਂ ਭਾਈ, ਇਹ ਤਾਂ ਕਾਲ ਦਾ ਤਮਾਸ਼ਾ ਹੈ। ਚੌਪਈ ਸਾਹਿਬ ਸਤਿਗੁਰ ਸਮਝਾਉਂਦੇ ਨੇ ਦਸਮ ਪਾਤਸ਼ਾਹ, ਸਗਲ ਕਾਲ ਕਾ ਕੀਆ ਤਮਾਸ਼ਾ, ਜਿੱਥੇ ਜੀ ਕਰੂਗਾ ਮਾਰੂਗਾ, ਇਹ ਕਾਲ ਦਾ ਤਮਾਸ਼ਾ ਹੈ। ਉਹ ਸਤਿਗੁਰਾਂ ਨੇ ਆਪਾਂ ਨੂੰ ਪੰਜਵੇਂ ਸ਼ਲੋਕ ਸਮਝਾਇਆ, ਦੇਨ ਹਰ ਪ੍ਰਭ ਛੋੜ ਕੇ ਲਾਗੇ ਆਨ ਸਵਾਏ, ਨਾਨਕ ਕੋ ਨ ਸੀਜੀ ਬਿਨ ਨਾਵੇਂ ਪਤ ਜਾਏ। ਗਿਆਨ ਤੋਂ ਬਿਨਾਂ ਸਾਡੀ ਪਤ ਜਿਹੜੀ ਆਤਮਾ ਦੀ ਪਤ ਕੀ ਹੈ, ਉਹ 'ਚ ਸ਼ਾਖ ਪੈਦਾ ਹੀ ਨਹੀਂ ਹੋਈ, ਗਿਆਨ ਪੈਦਾ ਹੀ ਨਹੀਂ ਹੋਇਆ। ਜਦੋਂ ਅਸੀਂ ਬੀਜਿਆ ਹੀ ਨਹੀਂ ਕੁਛ, ਪੈਦਾ ਕੀ ਹੋਊਗਾ? ਬੀਜਦੇ ਤਾਂ ਹੈ ਹੀ ਨਹੀਂ ਕੁਛ, ਵੱਢੀ ਜਾਂਦੇ ਹਾਂ। ਫਿਰ ਇੰਨਾ ਕਰਜ਼ਾ ਕਿਵੇਂ ਮੋੜਾਂਗੇ, ਕੁਦਰਤ ਦਾ ਕਿਵੇਂ ਦੇਵਾਂਗੇ ਅਸੀਂ? ਨਹੀਂ ਭਾਈ, ਇਹ ਗਲਤੀ ਕਰਨੀ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੇ ਰਹੀਏ, ਚੱਲਦੇ ਰਹੀਏ, ਇੱਕ ਦਿਨ ਆਪਾਂ ਆਪਦੇ ਘਰ ਪਹੁੰਚ ਜਾਂਗੇ ਧਿਆਨ ਕਰਕੇ। ਗੁਰਸ਼ਬਦ ਦੇ ਗਿਆਨ ਚੋਂ ਪਹਿਲਾਂ ਆਪਾਂ ਨੂੰ ਗਿਆਨ ਹੋਊਗਾ। ਗੁਰਸ਼ਬਦ ਚੋਂ ਆਪਾਂ ਨੂੰ ਕੀ ਹੋਊ? ਗਿਆਨ। ਗਿਆਨ ਕਾ ਬੱਧਾ ਮਨ ਰਹੇ, ਮਨ ਫਿਰ ਟਿਕ ਜੂਗਾ। ਗੁਰ ਬਿਨ ਗਿਆਨ ਨਾ ਹੋਇ, ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਕਾਲ ਹੈ। ਫਿਰ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਘੜਾ ਪਾਣੀ ਤੋਂ ਬਿਨਾਂ ਨਹੀਂ ਬਣਦਾ, ਪਾਣੀ ਘੜੇ ਤੋਂ ਬਿਨਾਂ ਨਹੀਂ ਠਹਿਰਦਾ, ਮਨ ਗਿਆਨ ਤੋਂ ਬਿਨਾਂ ਨਹੀਂ ਰੁਕਦਾ ਹੈਗਾ। ਭਗਤ ਜੀ ਸਮਝਾਉਂਦੇ ਨੇ ਕਬੀਰ ਜੀ, ਮਨ ਸਮਝਾਵਣ ਕਾਰਨੇ ਕਛੁਕ ਪੜੀਏ ਗਿਆਨ। ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੱਲਾ ਘਰੇ ਮਸੀਤ। ਉਹ ਭਾਈ ਸਾਰਾ ਕੁਛ ਘਰ 'ਚ ਹੀ ਹੈ, ਗਿਆਨ ਤੋਂ ਬਿਨਾਂ ਬਾਹਰ ਭਟਕੇ ਹੋਏ ਆ, ਭੱਜੇ ਫਿਰਦੇ ਆ। ਅੱਜ ਆਪਣੇ ਕੋਲ ਰੱਬੀ ਬਾਣੀ ਹੈ, ਇਹਦੇ ਨਾਲ ਜੁੜਾਂਗੇ, ਇਹ 'ਚੋਂ ਗੁਰ ਸ਼ਬਦ ਦੇ ਵਿੱਚ ਜਿਹੜਾ ਗਿਆਨ ਸਮਾਇਆ ਹੋਇਆ ਉਹ ਸਾਡੇ ਅੰਦਰ ਇੱਕ ਪ੍ਰਕਾਸ਼ ਕਰ ਦਿੰਦਾ ਹੈ। ਜਿਵੇਂ ਜਿਉਂ ਅੰਧਕਾਰ ਮੈਂ ਦੀਪਕ ਪ੍ਰਗਾਸ, ਅੱਗੇ ਆਪਾਂ ਨੂੰ ਆ ਜਾਣਾ, ਗੁਰਦਰਸ਼ਨ ਦੇਖ ਮਨ ਹੋਏ ਵਿਕਾਸ। ਜਿਵੇਂ ਕਮਰੇ 'ਚ ਹਨੇਰਾ ਹੋਵੇ, ਲਾਈਟ ਆ ਜੇ ਤਾਂ ਚਾਨਣ ਹੋ ਜਾਂਦਾ, ਇਵੇਂ ਸਾਡੇ ਹਿਰਦੇ 'ਚ ਹਨੇਰਾ ਜਿੱਥੇ, ਉੱਥੇ ਗੁਰ ਸ਼ਬਦ ਦਾ ਚਾਨਣ ਹੋਣਾ, ਉਹ ਆਪਾਂ ਕਮਾਈ ਕਰਨੀ ਹੈ। ਜੇ ਆਪਾਂ ਇਹ ਵਿਚਾਰਧਾਰਾ ਦੇ ਨਾਲ ਜੁੜੇ ਰਹਾਂਗੇ, ਜੋ ਜੁੜੇ ਰਹਾਂਗੇ, ਜੋ ਗੁਰੂ ਭਗਤ ਸਾਹਿਬਾਨਾਂ ਨੇ ਆਪਾਂ ਨੂੰ ਸਮਝਾਇਆ, ਐਂ ਜੁੜੇ ਰਹੀਏ ਆਪਾਂ, ਐਂ ਚੱਲਦੇ ਰਹੀਏ। ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਪਰ ਇੱਕ ਦਿਨ ਸਮੁੰਦਰ ਦਾ ਰੂਪ ਹੋ ਜਾਂਦੇ ਨੇ, ਸਮੁੰਦਰ ਨੂੰ ਆਪਦਾ ਰੂਪ ਦੇ ਦਿੰਦਾ। ਐਵੇਂ ਅਸੀਂ ਮਲੀਨ ਹੈ, ਗੁਰੂ ਸਾਨੂੰ ਆਪਦਾ ਰੂਪ ਦੇ ਦਿੰਦਾ ਆਤਮਾ ਕਰਕੇ।
ਇਹ ਆਪਾਂ ਪ੍ਰਾਪਤੀ ਕਰਨੀ ਹੈ। ਫਿਰ ਜਿਹੜੇ ਕਰਨਗੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਨਾਲ ਕਿੰਨੇ ਹੋਰ ਨਿਕਲ ਜਾਂਦੇ ਨੇ। ਆਪਾਂ ਵੀ ਉਹ ਗੁਰਸਿੱਖਾਂ ਦੀ ਸੰਗਤ ਕਰਨੀ ਆ ਜਿਹੜੇ ਮਾਰਗ ਦੇ ਪਾਧੀ ਨੇ, ਇੱਥੇ ਚੱਲ ਰਹੇ ਨੇ ਇਹ ਰਾਹ 'ਤੇ, ਉਹਨਾਂ ਦੇ ਪਿੱਛੇ ਪਿੱਛੇ ਚੱਲ ਕੇ ਆਪਾਂ ਵੀ ਆਪਦੇ ਘਰ ਪਹੁੰਚੀਏ, ਆਪਣਾ ਜਨਮ ਮਰਨ ਕੱਟਿਆ ਜਾਵੇ, ਸੰਸਾਰ 'ਤੇ ਆਉਣਾ ਆਪਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।